ਸਰ ਇੱਕ ਯੂਐਸ ਐਮਬੈਸੀ ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ ਕੀ ਪੂਰਾ ਮਾਮਲਾ ਔਰ ਕਿੰਨੀ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਇਹ ਸਾਡੇ ਥਾਣੇ 170 ਨੰਬਰ ਐਫ ਆਈ ਆਰ ਦਰਜ ਹੋਇਆ ਹੈ ਡਿਵੀਜ਼ਨ ਨੰਬਰ 5 ਵਿੱਚ ਇਹ ਯੂਐਸ ਐਮਬੈਸੀ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ ਮਾਨ ਜੋ ਕਮਿਸ਼ਨਰ ਸਾਹਿਬ ਵੱਲੋਂ ਇਹ ਸੈਟ ਦਾ ਸੈਟ ਦਾ ਕਠਨ ਕੀਤਾ ਗਿਆ ਸੀ ਜਿਸ ਨੇ ਆਪਣੇ ਸਰ ਐਡੀਐਸਪੀ ਇਨਵੈਸਟੀਗੇਸ਼ਨ ਸਾਥ ਐਸੀਪੀ ਡਿਟੈਕਟਿਵ 1 ਤੇ ਸੀਐਨਆਰ 2 ਦੇ ਬਾਅਦ ਪੜਤਾਲ ਇਹ 7 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ The cat sat on ਸਰ ਕਿਹੜੀ ਟ੍ਰੇਬਲ ਜੰਟੀ ਹੈ ਕੈਂਡੀਜੈਂਟ ਹੈਗਾ ਔਰ ਕੀ ਕੀ ਇਹਦੇ ਚ ਜ਼ਿਕਰ ਕੀਤਾ ਗਿਆ ਇਹ ਬਖ ਬਖ ਇਕੱਲਾ ਤੋਂ ਉਹਦੇ ਚ ਪੜਤਾਲ ਹੋਈ ਹੈ ਜਿਹਦੇ ਚ ਇੱਕ ਰੈਡ ਰੀਲੀਫ ਤੇ ਰੈਡ ਰੀਲੀਫ ਤੇ ਉਹ ਓਵਰ ਸੀ ਪਾਰਟਨਰ ਐਜੂਕੇਸ਼ਨ ਦੇ ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨਾਮਿਨੇਟ ਕਰਕੇ ਪਰਚਾ ਦਰਜ ਕੀਤਾ ਗਿਆ ਸਰ ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਥੋੜਾ ਦੱਸੋ ਜੀ ਕਿਉਂਕਿ ਪ੍ਰੋਜੈਕਟ ਸਾਈਸ ਕਿਸੇ ਦਾ ਫੇਕ ਫੰਡਸ ਸ਼ੋ ਕੀਤੇ ਕਿਸੇ ਕੋਈ ਸਰਟੀਫਿਕੇਟ ਸ਼ੋ ਕੀਤਾ ਗਿਆ ਜਿਹੜੇ ਜਿਹੜੇ ਕੈਂਡੀਡੇਟ ਸੀ ਜਿਹੜਾ ਨੇ ਅਪਲਾਈ ਕੀਤਾ ਸੀ ਐਪਲੀਕੇਂਟ ਨੇ ਉਹਨਾਂ ਨੇ ਮਨਿਆਗੇ ਸਖਸੀਨ ਲਾਏ ਸਾਡੇ ਵੱਲੋਂ ਜਿਹੜੇ ਕੰਸਲਟੈਂਟ ਆ ਉਹਨਾਂ ਨੂੰ ਲਾਏ ਹੋਣੇ ਸਾਡੀ ਧਿਆਨ ਚ ਨਹੀਂ ਆ ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਰਿਹਾ ਹੋਇਆ ਰੇਡ ਵਗੈਰਾ ਚੱਲ ਰਹੀ ਹੈ ਰੇਡ ਵਗੈਰਾ ਚੱਲ ਰਹੀ ਹੈ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਬਾਕੀ ਹੈ ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਹਦੇ ਦੌਰਾਨ ਤਫਤੀਸ਼ ਬਚੇ ਜਾਊਗਾ ਸਰ ਇੱਕ ਯੂਐਸਐਮਸੀ ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਅੱਜ ਤੱਕ ਕਿ ਪੂਰਾ ਮਾਮਲਾ ਹੋਰ ਕਿੰਨੀ ਲੋਕਾਂ ਦੇ ਖਿਲਾਫ ਮਾਮਲਾ ਬਚੇ ਜੀ ਇਸ ਸਾਡੇ ਥਾਣੇ 170 ਨੰਬਰ ਐਫ ਆਰ ਦਰਜ ਹੋਈ ਹੈ ਡਿਵੀਜ਼ਨ ਨੰਬਰ 5 ਵਿੱਚ ਇਹ ਯੂ ਐਸ ਇੰਵੈਸਟਿਗੇਟਿਵ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ ਮਾਨ ਜੋ ਕਮਿਸ਼ਨਰ ਸਾਹਿਬ ਵੱਲੋਂ ਇਹ ਸੈਟ ਦਾ ਸੈਟ ਦਾ ਕਠਨ ਕੀਤਾ ਗਿਆ ਸੀ ਜਿਸ ਨੇ ਆਪਣੇ ਐਡੀਐਸਪੀ ਇਨਵੈਸਟੀਗੇਸ਼ਨ ਸਾਥ ਐਸੀਪੀ ਡਿਟੈਕਟਿਵ 1 ਤੇ ਸੀਐਨਆਰ 2 ਦੇ ਬਾਅਦ ਪੜਤਾਲ ਇਹ 7 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਸਰ ਕਿਹੜੀ ਟ੍ਰੈਵਲ ਐਜੰਟੀ ਕੈਂਡੀਜੈਂਟ ਹੈਗਾ ਔਰ ਕੀ ਕੀ ਇਹਦੇ ਚ ਜ਼ਿਕਰ ਕੀਤਾ ਗਿਆ ਇਹ ਬਖ ਬਖ ਇਕੱਲਾ ਤੋਂ ਉਹਦੇ ਚ ਪੜਤਾਲ ਹੋਈ ਹੈ ਜਿਹਦੇ ਚ ਇੱਕ ਰੈਡ ਰੀਲੀਫ ਤੇ ਰੈਡ ਰੀਲੀਫ ਤੇ ਉਹ ਓਵਰ ਸੀ ਪਾਰਟਨਰ ਐਜੂਕੇਸ਼ਨ ਦੇ ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨਾਮਿਨੇਟ ਕਰਕੇ ਪਰਚਾ ਦਰਜ ਕੀਤਾ ਗਿਆ ਸਰ ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਥੋੜਾ ਦੱਸੋ ਜੀ ਕਿਉਂਕਿ ਪ੍ਰੋਜੈਕਟ ਸਾਈਸ ਕਿਸੇ ਦਾ ਫੇਕ ਫੰਡਸ ਸ਼ੋ ਕੀਤੇ ਕਿਸੇ ਕੋਈ ਸਰਟੀਫਿਕੇਟ ਸ਼ੋ ਕੀਤਾ ਗਿਆ ਜਿਹੜੇ ਜਿਹੜੇ ਕੈਂਡੀਡੇਟ ਸੀ ਜਿਹੜਾ ਨੇ ਅਪਲਾਈ ਕੀਤਾ ਸੀ ਐਪਲੀਕੇਂਟ ਨਾ ਨਾ ਨ ਮੰਨਿਆ ਕਿ ਇਸ ਇਸ ਨਿਲਾਏ ਸਾਡੇ ਕੋਲੋਂ ਜਿਹੜੇ ਕੰਸਲਟੈਂਟ ਆ ਉਹਨਾਂ ਨੂੰ ਲਾਇਏ ਹੋਣੇ ਸਾਡੀ ਧਿਆਨ ਚ ਨਹੀਂ ਆ। ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਰਜਿਸਟਰ ਹੋਇਆ। ਰੇਡ ਵਗੈਰਾ ਚੱਲ ਰਹੀ ਹੈ। ਰੇਡ ਵਗੈਰਾ ਚੱਲ ਰਹੀ ਹੈ। ਦੋਸ਼ੀ ਦੀ ਗ੍ਰਿਫਤਾਰੀ ਹੋਈ ਬਾਕੀ ਐ ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਢੰਗਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਹਦੇ ਦਰਾਂਨੇ ਤਫਤੀਸ਼ ਬਚੇ ਜਾਊਗਾ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰਨ ਦਿਨਿਕ ਸਵੇਰਾ ਟੀਵੀ YouTube Facebook Instagram ਐਕਸ ਫੋਰ WhatsApp ਚੈਨਲ ਪਰ